ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਲਓ ਪੰਜਾਬੀ ਰੰਗ ਟੀਵੀ ਮੈਂ ਹਰਪ੍ਰੀਤ ਸਿੰਘ ਮੋਨਟਾਡਾ ਸੌਖਾ ਦਾ ਪਿਛਲੇ ਦਿਨੀ ਭਾਰੀ ਬਰਸਾਤ ਦੇ ਕਾਰ ਬਿਆਸ ਦਰਿਆ ਦੇ ਵਿੱਚ ਹਾੜਾ ਵਰਗੇ ਹਾਲਾਤ ਬਣਿਆ ਹੋਇਆ ਹੈ ਔਰ ਬਹੁਤ ਸਾਰੇ ਪਰਿਵਾਰ ਜੋ ਦਰਿਆਵਾਂ ਦੇ ਵਿੱਚ ਰਹਿੰਦੇ ਸੀਗੇ ਉਹ ਉੱਠ ਕੇ ਰੋਡ ਦੇ ਉੱਤੇ ਆ ਗਏ ਉਹਨਾਂ ਦਾ ਬਹੁਤ ਔਖਾ ਹੋਇਆ ਪਿਆ ਆਪਾਂ ਉਹਨਾਂ ਪਰਿਵਾਰਾਂ ਦੇ ਨਾਲ ਗੱਲਬਾਤ ਕਰਦੇ ਸਾਡੇ ਨਾਲ ਵੀਰ ਜੀ ਮੌਜੂਦ ਹੈ ਵੀਰ ਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀਰ ਜੀ ਜੋ ਇਹ ਪਾਣੀ ਆਇਆ ਹੈ ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਕੀ ਕਹਿਣਾ ਚਾਹੋਗੇ ਦੇਖੋ ਜੀ ਵਿਚਾਰ ਤਾਂ ਇਸ ਵੇਲੇ ਉਹੋ ਜਿਹਾ ਜਿਹਾ ਉਹੋ ਜਿਹਾ ਕਿਤੇ ਮਹਾਰਾਜ ਕਰੇ ਹੀ ਨਾ ਕਿਸੇ ਦੇ ਨਾਲ ਜੀ ਹਲਿਆਤ ਜਿਹੜੇ ਐ ਬਹੁਤ ਮਾੜੇ ਆ ਪਾਣੀ ਜਿਹੜਾ ਵਾ ਬਹੁਤ ਹੀ ਜ਼ਿਆਦਾ ਇਹਨੂੰ ਜਿਆਦੇ ਤੋਂ ਜਿਆਦਾ ਕਹਿੰਦੇ ਆ ਉਹ ਪਾਣੀ ਆ। ਬਾਕੀ ਮੈਂ ਇਹੋ ਹੀ ਕਹਿਣਾ ਚਾਹਨਾ ਕਿ ਵਾਹਿਗੁਰੂ ਦੀ ਕਿਰਪਾ ਵਾ ਚਲੋ ਅਜੇ ਮਾਲ ਟੰਗਰ ਜੀ ਆ ਜਾਂਦੀ ਜਿਹੜਾ ਵਾ ਇਹ ਤੰਡਾ ਰੋੜ ਸ਼੍ਰੀ ਗੁਰਬੰਦਪੁਰ ਤੋਂ ਉੱਪਰ ਬੈਠਾ ਵਾ। ਜੀ ਸਾਰਾ ਚੜ੍ਹਦੀ ਕਲਾ ਦੇ ਵਿੱਚ ਵਾ। ਹੋਰ ਵੀ ਵੀਰ ਜਿਹੜੇ ਮੇਰੇ ਸੇਵਾ ਕਰਨਦੇ ਆ ਇਸ ਟਾਈਮ ਤੇ ਮਨਜੋਤ ਸਿੰਘ ਤਲਵੰਡੀ ਆ ਵੀਰ ਮੇਰਾ ਹੋਰ ਇੱਕ ਬਾਬਾ ਦੀਪ ਸੋਸਾਇਟੀ ਵਾਲੇ ਹੋਰ ਵੀ ਸੇਵਾ ਕਰਦੇ ਆ। ਜੀ ਮੈਂ ਸਾਰਿਆਂ ਵਾਸਤੇ ਬੜਾ ਧੰਨਵਾਦ ਕਰਦਾ ਵਾਂ। ਤੇ ਚਲੋ ਸਾਨੂੰ ਪ੍ਰਸ਼ਾਸਨ ਤੋਂ ਕੋਈ ਆਸ ਨਹੀਂ ਸੀਗੀ। ਤਾਂ ਜਿਨ੍ਹਾਂ ਨੇ ਵੀਰਾਂ ਨੇ ਸੇਵਾ ਕੀਤੀ ਆ ਜਿਹੜੇ ਵੀਰ ਮੇਰੇ মিডিਆ ਵਰਾਈ ਵੀ ਮੀਡੀਆ ਰਾਈ ਵੀ ਜਿਹੜੇ ਇੱਥੇ ਆਉਂਦੇ ਆ ਇਹਨਾਂ ਦਾ ਵੀ ਬੜਾ ਮੈਂ ਸਤਿਕਾਰ ਕਰਦਾ ਆ ਕਿ ਚਲੋ ਹਰ ਇੱਕ ਕੋਰੇ ਆਵਾਜ਼ ਪਹੁੰਚਦੀ ਆ ਇਹ ਆਵਾਜ਼ ਪਹੁੰਚਦੀ ਰਵੇ ਕਿਉਂਕਿ ਫਸਲਾਂ ਤਾਂ ਨਹੀਂ ਰਈਆਂ ਪਰ ਜਿਹੜੇ ਲੋਕ ਬੈਠੇ ਨੇ ਡੰਗਰਾਂ ਵਾਸਤੇ ਚਾਰੇ ਦੀ ਅੱਗੇ ਵੀ ਬੜੀ ਬੜੀ ਮੈਂ ਮੰਗ ਕੱਢ ਚੁੱਕਾ ਆ ਤੇ ਡੰਗਰਾਂ ਦਾ ਜਿਹੜਾ ਚਾਰਾ ਵਾ ਹੁਣ ਵੀ ਤੇ ਜਿਹੜਾ ਪਾਣੀ ਪੀਣ ਵਾਲਾ ਵਾ ਕਿਹਦੀ ਗੁਰੂ ਘਰ ਤੋਂ ਪਾਣੀ ਆਉਂਦਾ ਵਾ ਪਰ ਦੋ ਤਿੰਨ ਟਾਈਮ ਹੀ ਆਉਂਦਾ ਵਾ ਤੁਹਾਨੂੰ ਪਤਾ ਬੱਚੇ ਬੈਠੇ ਆ ਨਿਗੇ ਨਿਗੇ ਗਰਮੀ ਦੇ ਵਿੱਚ ਪਾਣੀ ਹਰ ਵਕਤ ਚਾਹੀਦਾ ਵਾ ਜਿੰਨੇ ਵੀ ਸੇਵਾਦਾਰ ਸਾਰੇ ਵੀਰ ਉਹ ਪਾਣੀ ਦੀ ਸੇਵਾ ਤੇ ਡੰਗਰਾਂ ਦੇ ਹਰੇ-ਚਾਰੇ ਦੀ ਸੇਵਾ ਜ਼ਰੂਰ ਕਰਨ ਜਿਹੜੇ ਵੀਰ ਜਿਹੜੇ ਦਰਿਆ ਦੇ ਵਿੱਚੋਂ ਵੀਰ ਪੈਰ ਉੱਠ ਕੇ ਅੱਜ ਰੋਡ ਦੇ ਉੱਤੇ ਬੈਠੇ ਇਹਨਾਂ ਦਾ ਲੰਗਰ ਪਾਣੀ ਇਹਨਾਂ ਦਾ ਦਵਾਦਾਰੂ ਤੇ ਡੰਗਰਾਂ ਦਾ ਪੱਠਾ ਦਿੱਥੇ ਦਾ ਬਾਈ ਕੀ ਛੱਕਦਾ ਵਾ ਉਹਦੇ ਬਾਰੇ ਵਿੱਚ ਪੱਠੇ ਰਤੇ ਬਦਲੇ ਤੇ ਮੈਂ ਦੱਸਦਾ ਕਿ ਚਲੋ ਅਜੇ ਤੱਕ ਠੀਕ ਹੈ ਚਲੋ ਲਈ ਆਉਂਦੀ ਆ ਸੰਗਤ ਵੀ ਤੇ ਜਿਹੜੇ ਜਿੰਨੇ ਵੀ ਵੀਰ ਉੱਤੇ ਬੈਠੇ ਆ ਸਾਰੇ ਕੋਹ ਬੇੜੀਆਂ ਰਾਂ ਹੀ ਕੱਟ-ਕੱਟ ਲਿਆਉਂਦੇ ਪਏ ਆ ਜੇ ਅਸੀਂ ਯੂਜ਼ ਕਰਦੇ ਪਏ ਆ ਸਾਰਿਆਂ ਨੂੰ ਜਿੱਦਾਂ ਡੇਰਿਆਂ ਦੇ ਪਰਾ ਪਾਣੀ ਜ਼ਿਆਦਾ ਹੋ ਗਿਆ ਵਾ ਇਸ ਕਰਕੇ ਚਲੋ ਬਾਕੀ ਵੀ ਜਿਹੜੇ ਉੱਤੇ ਬੈਠੇ ਆਣ ਕੇ ਉਹਨਾਂ ਮਾੜੇ ਹਾਲਾਤ ਵਾ ਇੱਕ ਚਲੋ ਜਿਹੜੇ ਜਿਹੜੇ ਮੇਰੇ ਵੀਰ ਦਾਨੀ ਵੀਰ ਆ ਉਹਨਾਂ ਨੂੰ ਇੱਕ ਰਾਤ ਨੂੰ ਇੱਥੇ ਲਾਈਟਾਂ ਦੀ ਬੜੀ ਤੰਗੀ ਆ ਤੇ ਲਾਈਟ ਜਿਹੜਾ ਲਾਈਟ ਦਾ ਪ੍ਰਬੰਧ ਕੋਈ ਮੇਰਾ ਸੱਜਣ ਦਾਨੀ ਜਿਹੜਾ ਵਧੀਆ ਕਰਕੇ ਪ੍ਰਬੰਧ ਨਾਲ ਸਾਨੂੰ ਲਾਈਟ ਦਾ ਜਿਹੜਾ ਸੋਲਰ ਵਾਲੀ ਲਾਈਟਾਂ ਵੀ ਦਿੱਤੀਆਂ ਜਾਣ ਮੇਰਾ ਤੇ ਉਹੀ ਬੇਨਤੀ ਆ ਸਾਰੇ ਪ੍ਰਸ਼ਾਸਨ ਅਕੀਦੇ ਜਿਹੜੇ ਆ ਮੇਰੇ ਵੀਰ ਆਉਂਦੇ ਇਹਨਾਂ ਦੀ ਵੀ ਚਲੋ ਕਿਰਪਾ ਕਰੇ ਰੱਬ ਮਿਹਰ ਕਰਿਆ। ਦੋਸਤੋ ਇਹ ਸਾਡੇ ਨਾਲ ਜਿਹੜੇ ਹੜ ਪੀੜਤ ਵੀਰੇ ਹੈਗੇ ਉਹਨਾਂ ਨੇ ਆਪਣੀ ਦਾਸਤਾਨ ਦੱਸੀ। ਬਾਕੀ ਆਪਾਂ ਹੋਰ ਵੀ ਅੱਗੇ ਕਿਸੇ ਵੀਰ ਭਾਦਰ ਨਾਲ ਗੱਲਬਾਤ ਕਰਾਵਾਂਗੇ। ਆਜੋ ਆਪਾਂ ਅੱਗੇ ਗੱਲ ਕਰਦੇ ਆ। ਤੁਸੀਂ ਦੇਖ ਸਕਦੇ ਹੋ ਜਿਹੜੇ ਆਮਦੇ ਪਾਣੀ ਦੇ ਨਾਲ ਇੱਕ ਦੋ ਬੰਦਲਾ ਕੋਠੀ ਪਾਣੀ ਦੇ ਵਿੱਚ ਘਿਰ ਚੁੱਕੀ ਆ ਔਰ ਪਾਣੀ ਦੇਖ ਸਕਦੇ ਤੁਸੀਂ ਕਿੰਨਾ ਕਿੰਨਾ ਪਾਣੀ ਚੜਿਆ ਹੈਗਾ। ਪਾਣੀ ਨੇ ਕਿੱਡਾ ਵੱਡਾ ਨੁਕਸਾਨ ਕੀਤਾ ਹੈਗਾ ਇਹ ਘਰ ਦੇ ਜੀ ਡੰਗਰ ਬੱਚੇ ਨਾਲ ਵੀ ਰਹਿ ਰਹੇ ਆ ਔਰ ਕੰਦਾਂ ਦੇ ਆਲ ਦਾਰ ਤੁਸੀਂ ਦੇਖ ਸਕਦੇ ਹੋ ਪਾਣੀ ਕਿੰਨਾ ਕਿੰਨਾ ਚੜ ਚੁੱਕਾ ਦੇਖ ਸਕਦੇ ਹੋ ਬਾਕੀ ਆਪਾਂ ਅੱਗੇ ਤੁਹਾਡੇ ਨਾਲ ਗੱਲਬਾਤ ਕਰਦੇ ਆ ਅਗਲੇ ਕਿਸੇ ਵੀਰ ਭੈਣ ਨੂੰ ਮਿਲੋਨੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਉਹ ਮਕਾਨ ਕਿੱਡੇ ਕਿਤੇ ਡੁੱਬ ਚੁੱਕੇ ਹੈਗੇ ਆ ਪਿੱਛੇ ਮੋਟਰਾਂ ਮੋਟਰ ਦੀ ਜੋ ਹਾਈਟ ਹੁੰਦੀ ਹੈ ਘੱਟੋ ਘੱਟ 8 ਤੋਂ 10 ਫੁੱਟ ਹੁੰਦੀ ਹੈ ਤੁਸੀਂ ਅੱਧੇ ਨਾਲੋਂ ਜ਼ਿਆਦਾ ਮੋਟਰ ਡੁੱਬ ਚੁੱਕੇ ਹੈਗੇ ਆ ਵਿਆਸ ਦਰਿਆ ਦੇ ਉੱਤੇ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋ ਚੁੱਕਾ ਹੈਗਾ ਲੋਕਾਂ ਦਾ ਔਰ ਤੁਸੀਂ ਦੇਖ ਸਕਦੇ ਹੋ ਕਿ ਲਗਭਗ ਇੱਥੇ ਕਟੋ-ਕਟ 6-6 ਫੁੱਟ ਪਾਣੀ ਹੈਗਾ ਆਪਾਂ ਖੜੇ ਹੈਗੇ ਆ ਦਰਿਆ ਆਪਣੇ ਸ੍ਰੀ ਹਰਗੋਬਿੰਦਪੁਰ ਰੋਡ ਤੋਂ ਸ੍ਰੀ ਹਰਗੋਬਿੰਦਪੁਰ ਵਾਲੇ ਪਾਸੇ ਟਾਂਡੇ ਤੋਂ ਜਿਹੜੇ ਸ੍ਰੀ ਹਰਗੋਬਿੰਦਪੁਰ ਨੂੰ ਹੁੰਦੇ ਆ ਨਾਲ ਹੀ ਇਹ ਪਸੰਦ ਉੱਤਰ ਕੇ ਦੇਖੋ ਤੁਸੀਂ ਦੇਖ ਸਕਦੇ ਹੋ ਕਿੰਨਾ ਪਾਣੀ ਹੈਗਾ ਇਸ ਵਿਆਸ ਦਰਿਆ ਨੇ ਜੋ ਪਿੱਛੇ ਜੇ ਭਾਖੜਾ ਡੈਮ ਤੋਂ ਪਾਣੀ ਛੱਡੇ ਗਿਆ ਪੌਂਗ ਡੈਮ ਤੋਂ ਪਾਣੀ ਛੱਡਿਆ ਗਿਆ ਉਸ ਪਾਣੀ ਨੂੰ ਛੱਡਣ ਦੇ ਕਰਕੇ ਇਹ ਪਾਣੀ ਬਹੁਤ ਜ਼ਿਆਦਾ ਨੁਕਸਾਨ ਕਰ ਰਿਹਾ ਟਾਂਡਾ ਖੇਤਰ ਦੇ ਵਿੱਚ ਉਹਨਾਂ ਪਤਨ ਨੂੰ ਮਾੜੀ ਪਨਵਾ ਮੰਡ ਦੇ ਵਿੱਚ ਜੋ ਹਰ ਪੀੜਤ ਲੋਕ ਹੈ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਵਾਂਗੇ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਭਾਈ ਇਹੜਾ ਪਾਣੀ ਕਿੰਨੇ ਦਿਨਾਂ ਤੋਂ ਚੱਲ ਰਿਹਾ ਔਰ ਇੱਥੇ ਕੀ ਕੀ ਨੁਕਸਾਨ ਹੋ ਚੁੱਕਾ ਹੈਗਾ ਪਾਣੀ ਦੇਖੋ ਜੀ 4-5 ਦਿਨ ਤੋਂ ਤੇ ਪਾਣੀ ਬਹੁਤ ਜ਼ਿਆਦਾ ਜ਼ੋਰਟ ਵਗਣਿਆ ਵਾ ਪਹਿਲਾਂ ਵੀ ਆਇਆ ਸੀ ਪਹਿਲਾਂ ਇੱਕ ਆ ਕੇ ਰੁਕ ਗਿਆ ਹੈਗਾ ਅੱਛਾ ਜੀ ਲੋਕਾਂ ਨੂੰ ਥੋੜਾ ਜਿਹਾ ਹੌਸਲਾ ਹੋ ਗਿਆ ਹੈ ਵੀ ਸ਼ਾਇਦ ਹੁਣ ਨਾ ਆਵੇ ਅੱਛਾ ਜੀ ਲੋਕ ਦੁਬਾਰਾ ਆਪਣੇ ਘਰਾਂ 'ਚ ਪਹੁੰਚ ਗਏ ਤੇ ਹੁਣ ਫਿਰ ਇੱਕਦਮ ਜ਼ਿਆਦਾ ਪਾਣੀ ਔਨ ਕਰਕੇ ਲੋਕਾਂ ਦਾ ਤਾਂ ਸਾਮਾਨ ਹੀ ਨ ਜੋ ਵੀ ਕਰਦਾ ਲੀੜਾ ਕੱਪੜਾ ਆਟਾ ਫੱਕਾ ਦਾਣਾ ਜੋ ਕੁਛ ਵੀ ਆ ਉਹ ਲੋਕਾਂ ਕੋ ਕੱਢਿਆ ਹੀ ਨਹੀਂ ਗਿਆ ਬਾਹਰ ਤੇ ਹੁਣ ਤੁਹਾਡੇ ਸਾਹਮਣੇ ਵੇਖ ਲਓ ਕਿੰਨਾ ਪਾਣੀ ਆ ਜਿੰਨਾ ਝੋਨੇ ਮੰਡੇ ਏਰੀਆ ਦੇ ਵਿੱਚ ਜਿੰਨਾ ਵੀ ਝੋਨਾ ਹੀ ਕਿਸਦਾ ਕੋਈ ਬਚਾ ਨਹੀਂ ਆ ਤੇ ਇਸੇ ਤਰ੍ਹਾਂ ਦੋ ਚਾਰ ਦਿਨ ਹੋਰ ਰਿਹਾ ਪਾਣੀ ਤੇ ਇੱਕ ਮਾਦੰਦਾ ਵੀ ਨੁਕਸਾਨ ਹੋਰ ਮਾਦੰਦਾ ਦਾ ਕੀ ਬਚਾਵਾ ਇਹ ਇਹ ਨੁਕਸਾਨ ਤੇ ਤੁਹਾਡੇ ਸਾਹਮਣੇ ਹੀ ਆ ਵੇਖੋ ਇੰਨਾ ਪਾਣੀ ਆ ਇਹ ਨੁਕਸਾਨ ਹੀ ਆ ਲੋਕਾਂ ਦੇ ਮਕਾਨ ਢੱਗ ਗਏ ਆ ਕਈਆਂ ਦੇ ਜਿਹੜੇ ਦੇਖ ਕੇ ਇੱਕ ਘਰ ਬਹੁਤ ਜ਼ਿਆਦਾ ਡੁੱਬਿਆ ਪਿਆ ਉਹ ਘਰ ਵਾਲਿਆਂ ਨੂੰ ਜਦੋਂ ਬਾਹਰ ਕੱਢਿਆ ਉਹਨਾਂ ਦਾ ਸਾਮਾਨ ਤਾਂ ਬਿਲਕੁਲ ਖਰਾਬ ਹੋ ਗਿਆ ਸਾਰਿਆਂ ਦਾ ਇੱਕ ਦਾ ਨਹੀਂ ਮੰਡ ਏਰੀਏ ਦੇ ਏਰੀਏ ਦੇ ਵਿੱਚ ਨੀਵੇਂ ਹਾਲ ਵਿੱਚ ਕਿੰਨੇ ਘਰ ਹੈਗੇ ਆ ਜਿਹੜੇ ਅੰਦਰ ਹੈਗੇ ਆ ਬਹੁਤ ਜ਼ਿਆਦਾ ਘਰ ਵਾਈ ਵੇਖੋ ਆ ਤਾਂ ਕੁਝ ਦੇ ਨਹੀਂ ਦੇਖੋ ਲੋਕ ਬਾਹਰ ਆ ਗਏ ਆ ਸਭ ਮਕਾਨ ਇਹਨਾਂ ਦੇ ਵਿੱਚ ਕਾਫੀ ਆ ਲੋਕਾਂ ਦੇ ਕਈਆਂ ਦੀ ਸ਼ਰਤਾਂ ਡੇਪੀਆਂ ਕਿਸਦਾ ਸਮਾਨ 15 ਖਰਾਬ ਹੋ ਗਿਆ ਭਿੱਜ ਗਿਆ ਜੋ ਲੀੜਾ ਕੱਪੜਾ ਬਿਸਤਰਾ ਆਪਣਾ ਨਹੀਂ ਸਭ ਵੇਚਦਾ ਉਹ ਬਾਹਰ ਆ ਕੇ ਰੋਡ ਦੇ ਉੱਤੇ ਬੈਠ ਗਏ ਉਹਨਾਂ ਦਾ ਰੋਟੀ ਪਾਣੀ ਉਹਨਾਂ ਦਾ ਰੋਟੀ ਪਾਣੀ ਹੋਰ ਸੁਖ ਹੁਲਤਾ ਕਿਵੇਂ ਸੁਖ ਹੁਲਤਾ ਇੰਨਾ ਹੀ ਉਹ ਕਾਰ ਸੇਵਾ ਵਾਲੇ ਬਾਬੇ ਨੇ ਯਾਰ ਕਰਨ ਜੀ ਉਹ ਲਿਆਉਂਦੇ ਆ ਪ੍ਰਸ਼ਾਦਾ ਪਾਣੀ ਕੋਈ ਹੋਰ ਪਬਲਿਕ ਕੋਈ ਆਟਾ ਦਾਣਾ ਪਕਾ ਪ੍ਰਸ਼ਾਦਾ ਪਾਣੀ ਦੇ ਕੇ ਜਾਂਦੇ ਕੋਈ ਕਣਕ ਪੱਠਾ ਦਾਣਾ ਡੰਗਰਾਂ ਦੀ ਤੂੜੀ ਦਾੜੀ ਵੰਡ ਵੜੇਵਾ ਜੋ ਲੋਕ ਦੇ ਕੇ ਜਾਂਦੇ ਆ ਸਰਕਾਰ ਨੇ ਕੋਈ ਹੈਲਪ ਨਹੀਂ ਕੀਤੀ ਇੱਥੇ ਜੀ ਸਰਕਾਰ ਦਾ ਤੇ ਨਾਂ ਵਿੱਚ ਰੋਲ ਹੀ ਕੋਈ ਨਹੀਂ ਰਹਿ ਗਿਆ ਵੀ ਜੀ ਸਰਕਾਰ ਦਾ ਵੀ ਕੋਈ ਜ਼ਿੰਮੇਵਾਰੀ ਬਣਦੀ ਆ ਸਾਡੀ ਵੀ ਹੈ ਕਿ ਨਹੀਂ ਇਹ ਆਪੋ ਵਿੱਚ ਹੀ ਲੋਕ ਇੱਕ ਦੂਜੇ ਦੀ ਹੈਲਪ ਕਰਨ ਦੇ ਆ ਉਹੋ ਹੀ ਚੱਲਣ ਡਿਆ ਵਾ ਕੰਮ ਹੋਰ ਨਹੀਂ ਕੋਈ ਵੀ ਯਾਨੂ ਕੋਈ ਸਰਕਾਰ ਕੋਲੋਂ ਜਾਂ ਕਿਸੇ ਪ੍ਰਸ਼ਾਸਨ ਨਾਲੋਂ ਸਾਨੂੰ ਕੋਈ ਹੈਲਪ ਮਿਲੀ ਹੋਵੇ ਹੋਰ ਕੁਛ ਨਹੀਂ ਇੱਥੇ ਇਦਾਂ ਹੀ ਆ ਬਾਕੀ ਤੁਹਾਡੇ ਸਾਹਮਣੇ ਆ ਵੇਖ ਲਓ ਹਾਂਜੀ ਹਾਂਜੀ ਤੁਸੀਂ ਹਾਂਜੀ ਕੁਝ ਬੋਲ ਦਿਓ ਤੂੰ ਬੋਲ ਰਿਹਾ ਕਿ ਨੁਕਸਾਨ ਬਹੁਤ ਜ਼ਿਆਦਾ ਹੋਇਆ ਅੱਗੇ ਦੱਸ ਹੀ ਦਿੱਤਾ ਸਾਡੇ ਭਰਾਣੇ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਫਸਲਾਂ ਸਾਰੀਆਂ ਖਰਾਬ ਹੋ ਗਈਆਂ ਝੋਨੇ ਬਿਲਕੁਲ ਖਤਮ ਹੋ ਗਏ ਆ ਤੇ ਕਮਾਦੀਆ ਤੁਹਾਡੇ ਬਤੇ ਹੁਣ ਜੇ ਹੋਰ ਪਾਣੀ ਪਿੱਛੋਂ ਆ ਗਿਆ ਤੇ ਕਮਾਦੀ ہم بہت زیادہ ہاں جی بہت زیادہ نقصان ہو چکا ਦੋਸਤੋ ਇਹ ਸੰਸਾਡੇ ਨਾਲ ਮਾੜੀ ਪੰਨਾਵਾ ਦੇ ਕੁਝ ਵੀਰ ਜਿਹੜੇ ਹੜਪੀੜ ਤੇ ਉਹਨਾਂ ਨੇ ਆਪਣੇ ਦੁੱਖ ਦੱਸਿਆ ਹੈਗਾ ਕਿ ਇੱਥੇ ਸਾਡੀ ਫਸਲ ਵੀ ਔਰ ਸਾਡੇ ਘਰਾਂ ਨੂੰ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਜਿੰਨੇ ਵੀ ਪੰਜਾਬ ਵੀ ਵੀਰ ਹੈਗੇ ਜੋ ਐਨਆਰਆਈ ਵੀਰ ਹੈਗੇ ਉਹਨਾਂ ਨੂੰ ਮੇਰੇ ਚੈਨਲ ਦੇ ਥਰੂ ਇੱਕ ਅਪੀਲ ਹੈਗੀ ਹੈ ਕਿ ਉਹ ਸਾਰੇ ਇਹਨਾਂ ਵੀਰਾਂ ਦੀ ਜਰੂਰ ਕੁਝ ਨਾ ਕੁਝ ਹੈਲਪ ਕਰੋ ਤਾਂ ਜੋ ਇਹ ਵੀਰਾਂ ਦਾ ਵੀ ਥੋੜਾ ਜਿਹਾ ਸੋਖਾ ਹੋ ਸਕੇ ਕਿਉਂਕਿ ਜਦੋਂ ਪਾਣੀ ਵੀ ਮਾਰਾ ਕੁਦਰਤੀ ਮਾਰ ਦੇ ਅੱਗੇ ਕਿਸੇ ਦਾ ਜੋਰ ਨਹੀਂ ਹੈਗਾ ਬਾਕੀ ਆਪਾਂ ਹੋਰਾਂ ਵੀਰਾਂ ਨਾਲ ਵੀ ਗੱਲਬਾਤ ਕਰਾਂਗੇ ਅੱਗੇ ਚੱਲਦੇ ਆਂ ਟਾਂਡੇ ਤੋਂ ਅੱਗੇ ਸੁਲਤਾਨਪੁਰ ਲੋਧੀ ਦੇ ਏਰੀਆ ਵਿੱਚ ਵੀ ਬਹੁਤ ਜ਼ਿਆਦਾ ਪਿੰਡ ਪਾਣੀ ਦੇ ਡਬੋ ਚੁੱਕੇ ਆ ਟਾਂਡਾ ਖੇਤ ਦੇ ਅਬਦੁੱਲਾਪੁਰ ਮਿਆਣੀ ਮਨਯਾਦੀ ਇੱਧਰ ਦੇ ਜਿਹੜੇ ਵਿੱਚ ਮੰਡ ਦੇ ਵਿੱਚ ਪਿੰਡ ਹੁੰਦੇ ਰੜਾ ਮੰਡ ਹੁੰਦਾ ਹੈਗਾ ਉਹ ਵੀ ਬਹੁਤ ਜ਼ਿਆਦਾ ਪਾਣੀ ਦੇ ਵਿੱਚ ਡੁੱਬ ਚੁੱਕਾ ਹੈਗਾ ਅੱਗੇ ਜਿਹੜਾ ਟਾਲੀ ਪਿੰਡ ਦੇ ਵਿੱਚ ਵੀ ਕਹਿੰਦੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈਗਾ ਉੱਦੋਂ ਇੱਥੇ ਇੱਕ ਕਾਲੀ ਖਬਰ ਆਈ ਹੈਗੀ ਕਿ ਟਾਲੀ ਰੜਾ ਪਿੰਡ ਦਾ ਨੌਜਵਾਨ ਪਾਣੀ ਦੇ ਵਿੱਚ ਡੁੱਬ ਕੇ ਉਸਦੀ ਡੈਥ ਹੋ ਚੁੱਕੀ ਹੈਗੀ ਆ ਬਹੁਤ ਹੀ ਮੰਦਭਾਗੀ ਖਬਰ ਸੀਗੀਓ ਤੁਸੀਂ ਦੇਖ ਸਕਦੇ ਆਪਾਂ ਇੱਥੇ ਬਹੁਤ ਸਾਰੇ ਵੀਰਾਂ ਪੇੜਾਂ ਨਾਲ ਗੱਲਬਾਤ ਵੀ ਕੀਤੀ ਆ ਉਹਨਾਂ ਨੇ ਵੀ ਸਾਨੂੰ ਇਹੀ ਦੱਸਿਆ ਕਿ ਇਸ ਏਰੀਆ ਦੇ ਵਿੱਚ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਜੋ ਪਾਣੀ ਚੜਿਆ ਹੈਗਾ ਘੱਟੋ ਘੱਟ 7-7 ਫੁੱਟ 8-8 ਫੁੱਟ ਪਾਣੀ ਉਹਨਾਂ ਦੇ ਘਰਾਂ ਵਿੱਚ ਜਾ ਚੁੱਕਾ ਹੈਗਾ ਉਹ ਉਹ ਪਾਣੀ ਦੇ ਨਾਲ ਮਾਲ ਦਾ ਡੰਗਰ ਦਾ ਜੋ ਘਰਾਂ ਦਾ ਸਮਾਨ ਹੈਗਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਔਰ ਉਹ ਬਹੁਤ ਧੰਨਵਾਦ ਕਰਦੇ ਆ ਸਮਾਜ ਸੇਵੀ ਸੰਸਥਾਵਾਂ ਦਾ ਬਾਬਾ ਦੀਪ ਸਿੰਘ ਸੇਵਾਦਾਰ ਗੜ੍ਹ ਦੀ ਵਾਲਾ ਸਰਵਤਲਾ ਪਲਾਸਾ ਸੇਵਾ ਸੁਸਾਇਟੀ ਮੂਨਕਾ ਤੇ ਹੋਰ ਵੀ ਜਿੰਨੀਆਂ ਇਲਾਕੇ ਦੀਆਂ ਨਾਮਵਰ ਸਮਾਜ ਸੇਵੀ ਸੰਸਥਾ ਹੈਗੀਆਂ ਜੋ ਉਹਨਾਂ ਨੂੰ ਡੇਲੀ ਲੰਗਰ ਪ੍ਰਸ਼ਾਦਾ ਪਸ਼ੂਆਂ ਵਾਸਤੇ ਚਾਰਾ ਪ੍ਰੋਵਾਈਡ ਕਰਵਾਉਂਦੀਆਂ ਹੈਗੀਆਂ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਜਰੂਰ ਫੋਲੋ ਕਰੋ ਧੰਨਵਾਦ